ਅਮਜੀਠਾ ਦੇ ਪਿੰਡ ਚਵਿੰਡਾ ਦੇਵੀ ਵਿਖੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਤੇ ਭਾਈ ਬਲਵਿੰਦਰ ਸਿੰਘ ਕੈਰੋਂ ਨੰਗਲ ਨੇ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਹਲਕਾ ਮਜੀਠਾ ਦੇ ਅਨਚਾਰਜ ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਵਾਈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ ਵਿਸ਼ੇਸ਼ ਰਿਪੋਰਟ ਇਕਬਾਲ ਸਿੰਘ ਮੱਤੇਵਾਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨ ਦਿਹਾੜੀ ਤੇ ਪਿੰਡ ਚੁੰਡਾ ਦੇ ਵਿੱਚ ਜਿਹੜਾ ਗੁਰਦੁਆਰਾ ਬਾਬਾ ਜੀਵਨ ਸਿੰਘ ਉੱਥੋਂ ਦੀ ਕਾਂਡ ਪਾਟ ਰੱਖੇਗੇ ਸੀ ਅੱਜ ਰੋਜ ਤੋਂ ਅੱਜ ਹੋਏ ਉਸ ਤੋਂ ਬਾਅਦ ਕਥਾ ਤੇ ਕੀਰਤਨ ਹੋਇਆ ਬਹੁਤ ਉਹਦੀ ਤਦਾਦ ਵਿੱਚ ਸੰਗਤ ਨੇ ਇੱਥੇ ਹਾਜ਼ਰੀ ਭਰੀ ਆ ਜਦੋਂ ਇਹੋ ਜਿਹੇ ਸ਼ੀਰ ਦਾ ਜਨ ਦਿਹਾੜਾ ਜਾਂ ਕੋਈ ਵੀ ਦਿਨ ਮਨਾਉਣਾ ਹੁੰਦਾ ਤੇ ਇਹ ਵੱਧ ਚੜ ਕੇ ਜਿਵੇਂ ਇੱਥੇ ਜਨਤਾ ਆਉਗੀ ਤੇ ਲੋਕਾਂ ਚ ਮੈਸੇਜ ਵਧਿਆ ਜਾਂਦਾ ਸੋ ਮੈਂ ਤੇ ਬੜੀ ਖੁਸ਼ੀ ਹੋਈ ਕਿ ਉਹ ਉਸ ਸ਼ਹੀਦ ਜਿਨ੍ਹਾਂ ਨੂੰ ਕੋਪੀ ਚੁਣੀਆ ਜਾਂ ਰੇਟਾ ਗੁਰੂ ਦਾ ਪੇਟੇ ਦਾ ਖਿਤਾਬ ਦਿੱਤਾ ਸੀ ਜਿਨ੍ਹਾਂ ਨੇ ਵੱਡਾ ਵੱਡਾ ਉੱਤੇ ਇੱਕ ਬਾਦ ਜੀ ਦਾ ਸੀਸ ਦਿੱਲੀ ਤੋਂ ਲੇਕੇ ਨੇ ਨੰਦਕੁਤ ਸਾਹਿਬੁਰ ਗੋਪੀ ਸਿੰਘ ਜੀ ਕੋ ਜਨਮਦਾਸੀ ਸੋ ਇਹੋ ਜੇ ਸੀ ਤਾਂ ਦੇ ਆਪਾਂ ਨੂੰ ਦਿਹਾੜੀ ਮਨਾਉਣੀ ਚਾਹੀਦੀ ਹੈ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਆਮ ਆਦਮੀ ਪਾਰਟੀ ਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੀ ਦੀ ਲੱਖ ਲੱਖ ਵਾਰਤਬ ਦਿੱਤਾ ਜੀ ਇਹ ਨੌਜਵਾਨ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੀ ਨਸਿਆ ਦੀ ਦਲਦਲ ਦੇ ਵਿੱਚ ਹੈ ਨੌਜਵਾਨ ਇਹੋ ਜਿਹੇ ਪ੍ਰੋਗਰਾਮਾਂ ਦੇ ਸਾਧਨ ਨਸ਼ੇ ਤੋਂ ਦੂਰ ਹੋਣਾ ਚਾਹੀਦਾ ਵਾ ਕਿਨੂੰ ਕਾਫੀ ਹਰਕਤ ਪੈ ਚੁੱਕਾ ਇਹ ਸਾਡੇ ਵਿੱਚ ਖੇਤ ਐਸਐਟੂ ਚੱਲ ਜਾਈ ਨਹੀਂ 70% ਨਸ਼ੇ ਤੇ ਲੋਕ ਲੱਗੇ ਤੇ ਇਹੋ ਜਿਹੇ ਅਫਸਰ ਹੱਥਾਂ ਆ ਜਾਣ ਤੇ ਨਸ਼ੇ ਤੇ ਲੋਕ ਲੱਗ ਜਾਵੇ ਕਿਉਂਕਿ ਇੱਕ ਸਰੀਰੀ ਜੇ ਬਰਬਾਦ ਹੋ ਚੁੱਕੀ ਆ ਗਾਂ ਆਉਣ ਵਾਲੇ ਜਿਹੜੇ ਨੌਜਵਾਨ ਸੱਭਿਅਤਾ ਨੂੰ ਮੱਤ ਨਹੀਂ ਨੌਜਵਾਨ ਗਲਤ ਪੰਨੇ ਪਈਆ ਉਹਨਾਂ ਦਾ ਜੋ ਚਾਹੀਦਾ ਕਿ ਗੇਮਾਂ ਵੱਲ ਕਿ ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ ਉਹਨਾਂ ਦੇ ਹਿੱਸਾ ਜਿਵੇਂ ਹੁਣ ਨੌਜਵਾਨ ਸੇਵਾ ਕਰ ਰਹੇ ਸੀ ਬੜੀ ਖੁਸ਼ੀ ਹੁੰਦੀ ਵੀ ਕਿਸੇ ਮੇਹਜ ਨੌਜਵਾਨ ਚੰਗੇ ਕੰਮ ਕਰ ਲਿਆ ਇਹ ਨਾਲ ਵੇਖ ਕੇ ਤੇ ਜਿਹੜਾ ਉਹ ਵੀ ਇਸ ਆਪਣੇ ਗਲਤ ਕੰਮ ਛੱਡ ਕੇ ਚੰਗੇ ਬਣ ਦਿੱਤੇ ਸਰ ਆਸਮਾਨ ਠੀਕ ਹੈ ਜੀ ਥੈਂਕ ਯੂ ਗੰਗਾ ਸ਼ੰਗਰ ਟਾਇਰ ਪ੍ਰਿੰਸੀਪਲ ਜੀ ਸਾਹਿਬ ਦਾ ਸਰਪੰਚ ਚੁੰਡਾ ਦੇ ਵੀ ਹਾਂਜੀ ਦੋਹਾਂ ਅੱਜ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਇਕੱਠੇ ਹੋਏ ਹਾਂ ਉਹਨਾਂ ਦੇ ਗੁਰਦੁਆਰੇ ਬਾਬਾ ਜੀਵਨ ਸਿੰਘ ਵਿੱਚ ਅੱਜ ਜਿਹੜਾ ਪੜ੍ਹਸੰਗਤ ਉਹ ਤੋਂ ਅਖੰਡ ਪਾਠ ਲਾਇਆ ਹੋਇਆ ਹੈ ਜੀ ਅੱਜ ਉਹ ਵੀ ਹੋ ਰਿਹਾ ਹੈ ਜਿਸ ਦੇ ਵਿੱਚ ਸਮੂਹ ਸੰਗਤ ਨੇ ਬੜੇ ਸ਼ਰਧਾ ਤੇ ਪ੍ਰੇਮ ਦੇ ਨਾਲ ਸਰਪ੍ਰਸਤੀ ਕੀਤੀ ਆ ਬਹੁਤ ਤਦਾਦ ਦੇ ਵਿੱਚ ਸੰਗਤਾਂ ਨੇ ਹੁੰਮ-ਹਮ ਆ ਕੇ ਗੁਰਦੁਆਰੇ ਦੇ ਵਿੱਚ ਹਾਜਰੀ ਭਰੀਆ ਰਿੰਗ ਬਣੇ ਇਹ ਬਾਬਾ ਜੀਵਨ ਸਿੰਘ ਜੀ ਉਹ ਸ਼ਖਸੀਅਤ ਆ ਜਿਹਨਾਂ ਨੇ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਯਾਨਮਰ ਦਿੱਤਾ ਨੀਰੂ ਤੇਗ ਬਾਜਾ ਸੀ ਦਿੱਲੀ ਤੋਂ ਲੈ ਕੇ ਆ ਆ ਦੇ ਵਿਦਵਾਨ ਦਾ ਆਪਣੀ ਪਰਿਵਾਰ ਦੀ ਰਿਟੇ ਦੂਜੇ ਬੇਟੇ ਪ੍ਰਾਤ ਕੀਤੀ ਜਿਨ੍ਹਾਂ ਇਹਨਾਂ ਦਾ ਤੁਮ ਕਮ ਨਾਮ ਲੈ ਚਾਹੇ ਮੈਂ ਸਾਰੀ ਸੰਗਤ ਨੂੰ ਤੇ ਆਉਣ ਵਾਲੇ ਸਾਰੇ ਵੀਰਾਂ ਨੂੰ ਜਿੱਥੇ ਵੀ ਜਿੰਨੇ ਵੀ ਇੱਥੇ ਹਾਜ਼ਰ ਨੇ ਅਤੇ ਸਾਰੀ ਕੌਮ ਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਕਰਦਾ ਹਾਂ ਇਹਨਾਂ تین ਦਾ ਕਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ